ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਵੀ ਚੋਰ ਬਖਸ਼ ਨਹੀਂ ਰਹੇ। ਨਕੋਦਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਸਿਲਸਿਲਾ ਵੱਧਦਾ ਹੀ ਜਾ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਰਮਾਨਪੁਰੇ ਦੀ ਗੱਲ ਕਰੀਏ, ਸਰਾਂ ਮਹੱਲੇ ਦੀ ਗੱਲ ਕਰੀਏ ਤਾਂ ਇੱਕ ਘਰ ਦੇ ਵਿੱਚੋਂ ਜਿਹੜਾ ਹੈਗਾ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਉਹ ਪਰਿਵਾਰ ਜਿਹੜਾ ਹੈਗਾ ਆਪਣੇ ਰਿਸ਼ਤੇਦਾਰਾਂ ਤੇ ਜਾਂਦਾ, ਜਦੋਂ ਆਂਦਾ ਤੇ ਆ ਕੇ ਘਰ ਦੇ ਵਿੱਚ ਦੇਖਦਾ ਤਾਂ ਅਲਮਾਰੀਆਂ ਜਿਹੜੀਆਂ ਹੈਗੀਆਂ ਉਹ ਅ, ਖੁੱਲੀਆਂ ਪਈਆਂ ਹਨ ਅਤੇ ਜਿੰਦੇ ਘਰ ਦੇ ਟੁੱਟੇ ਹੋਏ ਨੇ ਦਰਵਾਜ਼ਿਆਂ ਦੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਚੈੱਕ ਕਰਦੇ ਨੇ ਤੇ ਉਹਦੇ ਵਿੱਚ ਜਿਹੜਾ ਕੈਸ਼ ਪਿਆ ਸੀ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ, ਉਹ ਵੀ ਕੈਸ਼ ਜਿਹੜਾ ਹੈਗਾ ਅ, ਅ, ਲੈ ਕੇ ਚੋਰ ਲੈ ਕੇ ਫਰਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਜੇਕਰ ਗੱਲ- ਗੱਲ ਕਰੀਏ ਸਰਾਂ ਮਹੱਲੇ ਦੀ, ਸਰਾਂ ਮਹੱਲੇ ਦੇ ਵਿੱਚ ਵੀ ਕੁਝ ਗਰੀਬ ਪਰਿਵਾਰ ਨੇ ਜਿਨ੍ਹਾਂ ਨੇ ਘਰ ਦੇ ਵਿੱਚ ਜਿਹੜਾ ਹੈਗਾ ਵਾ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਹੈਗਾ ਕੁਝ ਪੈਸੇ ਜੋੜੇ ਸਨ, ਛੇ ਹਜ਼ਾਰ ਰੁਪਈਆ ਸੀ ਪਲੱਸ ਮੋਬਾਈਲ ਸੀਗੇ, ਉਹ ਵੀ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ। ਹੁਣ ਇਹ ਦੇਖਣਾ ਹੋਵੇਗਾ, ਕਈ ਜਿਹੜੀਆਂ ਅ, ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਜਿਹੜਾ ਹੈਗਾ ਪੁਲਿਸ ਕਦੋਂ ਤੱਕ ਨੱਥ ਪਾਉਂਦੀ ਹੈ, ਕਿਉਂਕਿ ਲਗਾਤਾਰ ਨਕੋਦਰ ਦੀ ਗੱਲ ਕਰੀਏ ਤਾਂ ਲਗਾਤਾਰ ਚੋਰੀਆਂ ਵੱਧਦੀਆਂ ਹੀ ਜਾ ਰਹੀਆਂ ਨੇ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ।
ਇਹ ਤੇ ਸਾਰਾ ਬਾਜੀ ਖਲਾਰਾ ਚੱਕ ਦਿੱਤਾ, ਬਹੁਤ ਸਾਰਾ ਭਰਿਆ ਸੀ।
ਚੱਕਣਾ ਨਹੀਂ ਸੀ।
ਫੋਨ ਕੀਤਾ ਸੀ
ਨਾ ਕੁੜੀ ਨੂੰ ਕਰਿਓ।
ਉਹ ਫੋਨ ਨਹੀਂ ਚੱਕਿਆ ਵੀ।
ਪਰਸ ਸਾਰੇ ਖਾਲੀ ਕਰ ਗਏ।
ਉਹਨੇ ਕਾਲ ਕੀਤੀ, ਚੱਕਿਆ, ਕਹਿੰਦੇ ਜਲੰਧਰੋਂ ਬੋਲਦੇ ਆ।
ਏਦਾਂ ਹੀ ਕਦੀ ਕਿਤੇ ਬੰਦ ਕਰ ਦਿੰਦੇ।
ਬਾਅਦ 'ਚ ਬੰਦ ਕਰਦੇ ਹੁਣ।
ਸਹੁਰਿਆਂ ਜੋ ਆਈ ਉਹਦਾ ਫੋਨ ਚੱਕਿਆ ਗਿਆ। ਇਸ ਵੇਲੇ ਬਹੁਤ ਬਈਆਂ ਦੇ ਲੈ ਕੇ ਫੋਨ ਤਾਂ ਫੇਰ ਲੱਗਿਆ।
ਆ ਜਾ ਲਾ ਨਹੀਂ ਚੱਕ ਨੂੰ ਅੰਦਰੋਂ
ਕਿਉਂ ਨੀ ਲਾਈ? ਮੈਂ ਕਿਹਾ ਮੈਨੂੰ ਉੱਠ ਕੇ ਪਾਣੀ ਪੀਣਾ ਨਾ ਪਵੇ, ਬਾਹਰ ਨਾ ਜਾਣਾ ਪਵੇ। ਮੈਂ ਏਦਾਂ ਸੀ, ਇੱਥੇ ਤਾਂ ਮੰਜਾ ਮੇਰਾ ਡਾਹਿਆ ਹੋਇਆ, ਇਹਨਾਂ ਨੇ ਮੰਜਾ ਚੱਕ ਕੇ ਤੇ ਮੈਂ ਇੱਥੇ ਡਾਹ ਦਿੱਤਾ। ਇੱਥੇ ਬੂਹੇ ਵੀ ਏਦਾਂ ਪੈ ਗਿਆ।
ਮੈਂ ਕਿਹਾ ਜ਼ਰੂਰੀ ਹੁੰਦਾ। ਕਹਿੰਦਾ ਤੁਸੀਂ ਕਿੱਦਾਂ ਆ ਗਏ ਪਹਿਲਾਂ ਪੁਲਿਸ ਕੰਪਲੇਂਟ ਤੋਂ ਪਹਿਲਾਂ?
ਹੂੰ।
ਮੈਂ ਕਿਹਾ ਭਾਈ ਮੈਂ ਪੁਲਿਸ ਕੰਪਲੇਂਟ ਤੋਂ ਪਹਿਲਾਂ ਵੀ ਅਸੀਂ ਖਬਰਾਂ ਕਈ ਵਾਰੀ ਨਹੀਂ ਲੋਕੀ ਪੁਲਿਸ ਸੁਣਦੀ ਤਾਂ ਅਸੀਂ ਕਰਵਾਈ ਦੀ ਕਾਰਵਾਈ।
ਹੂੰ ਹੂੰ।
ਹੈ ਨਾ, ਮੈਂ ਕਿਹਾ ਇਹ ਜ਼ਰੂਰੀ ਨਹੀਂ ਹੁੰਦਾ ਕਿ ਪੁਲਿਸ ਨਹੀਂ ਆਈ।
ਆਹ ਦੇਖੋ, ਕੁੱਤੇ ਨੂੰ ਆ ਗਏ, ਹੁਣ ਆਏ ਨਾ, ਹੁਣ ਤਿੰਨ ਜਣੇ ਆ।
ਫਿਰ ਸਾਡੇ ਕੈਮਰੇ ਵੀ ਆਏ ਹੋਣੇ।
ਆਹ ਤੁਹਾਡੇ ਕੈਮਰਿਆਂ 'ਚ ਆ ਜਾਣਾ।
ਸਾਡਾ ਇੱਥੇ ਤੱਕ ਹੀ ਹੁੰਦਾ ਵਿੱਕੀ, ਇੱਥੇ ਘਰਾਂ ਦਾ ਹੀ ਘਰ ਤੱਕ।
ਉਹਦੇ ਤਾਂ ਮੋਹਰਲੇ ਵੀ ਕੈਮਰੇ ਲੱਗੇ, ਉੱਥੇ ਤਾਂ ਸਾਫ਼ ਨਿਕਲਿਆ ਨਹੀਂ ਆ।
ਆ ਗਏ ਆ।
ਹਾਂਜੀ।
ਆ ਵੀ ਆ ਗਏ।
ਨਹੀਂ ਨਹੀਂ, ਉੱਥੇ ਵੱਡੇ ਰਹਿਣ।
ਕੈਮਰਾ ਦੇਖ ਕੇ ਥੱਲੇ ਨੂੰ ਮੂੰਹ ਕਰਦੇ।
ਹਾਂਜੀ ਭਾਜੀ, ਕੀ ਨਾਮ ਜੀ?
ਸ਼ਾਮ ਲਾਲ ਜੀ।
ਸ਼ਾਮ ਲਾਲ ਜੀ, ਕੀ ਗੱਲਬਾਤ ਹੋਈ ਆ?
ਅਸੀਂ ਗਏ ਸੀ ਸਹੁਰਿਆਂ ਦੇ ਤੇ ਅਸੀਂ ਇਹਨਾਂ ਤੇ ਤਿੰਨ ਚਾਰ ਦਿਨ ਲਾ ਕੇ ਆਏ ਆ ਤੇ ਸਾਡੇ ਅਸੀਂ ਅੱਜ ਮੋਨਾ ਸੀ ਸਾਨੂੰ ਤੇ ਅਸੀਂ ਸਾਨੂੰ ਸਵੇਰੇ ਫੋਨ ਗਿਆ, ਕਹਿੰਦੇ ਤੁਹਾਡੇ ਚੋਰੀ ਹੋ ਗਈ, ਜਿੰਦੇ ਤੋੜ ਤੇ ਤੇ ਅੰਦਰੋਂ ਸਮਾਨ ਸਮੂਨ ਸਾਰਾ ਕੱਢ ਕੇ ਲੈ ਗਏ।
ਕਿੰਨਾ ਨੁਕਸਾਨ ਹੋਇਆ?
ਤੀਹ ਪੈਂਤੀ ਹਜ਼ਾਰ ਦਾ, ਤੀਹ ਪੈਂਤੀ ਹਜ਼ਾਰ ਦਾ।
ਕੈਸ਼ ਸੀ ਜਾਂ ਸੋਨਾ ਚਾਂਦੀ ਵਗੈਰਾ ਸੀ?
ਕੈਸ਼ ਕੈਸ਼ ਕੈਸ਼
ਪੁਲਿਸ ਨੂੰ ਕੰਪਲੇਂਟ ਕੀਤੀ?
ਕੀਤੀ ਹੋਈ ਹੈ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਕੈਮਰੇ ਸਾਰੇ ਦੇਖੇ ਆ ਉਹਨਾਂ ਨੇ, ਸਾਰੇ ਸਾਰੇ ਉਹਨਾਂ ਨੇ
ਆਸ ਘਰ ਚ ਨਹੀਂ, ਆਸੇ ਪਾਸੇ।
ਆਸੇ ਪਾਸੇ ਲੱਗੇ ਆ।
ਅੱਛਾ, ਪੁਲਿਸ ਨੂੰ ਅ, ਪੁਲਿਸ ਕੀ ਕਹਿ ਰਹੀ ਹੁਣ?
ਉਹ ਕਹਿੰਦੇ ਅਸੀਂ ਕਾਰਵਾਈ ਕਾਰਵਾਈ ਕਹਿੰਦੇ ਕਰਾਂਗੇ ਅਸੀਂ।
ਕਿੰਨੇ ਜਣੇ ਆਏ, ਕੁਝ ਪਤਾ ਲੱਗਾ?
ਪਤਾ ਨਹੀਂ ਲੱਗਾ ਜੀ।
ਆਏ ਕਿੱਧਰ ਦੀ ਆ?
ਇੰਨਾ ਨਹੀਂ, ਬਹੁਤ ਬਾਹਰ ਜਿੰਦੇ ਤੋੜੇ ਆ ਜੀ।
ਜਿੰਦੇ ਤੋੜੇ ਆ।
ਹਾਂਜੀ।
ਗੜਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਆ? ਲਗਾਤਾਰ ਚੋਰੀਆਂ ਵੱਧਦੀਆਂ ਜਾ ਰਹੀਆਂ ਹੈਗੀਆਂ, ਅੱਜ ਤੁਹਾਡੇ ਏਰੀਏ ਦੇ ਵਿੱਚ ਹੀ ਕਾਫੀ ਚੋਰੀਆਂ ਹੋਈਆਂ, ਕਿੱਦਾਂ ਦੇਖਦੇ ਆ?
ਦੇਖੋ, ਜਿਹੜੇ ਇਹ ਮਾੜੇ ਅਨਸਰ ਆ ਸਮਾਜ ਦੇ ਵਿੱਚ, ਉਹਨਾਂ ਨੂੰ ਪਹਿਲੀ ਗੱਲ ਤਾਂ ਇਹ ਕੋਈ ਫਰਕ ਨਹੀਂ ਪੈਂਦਾ ਵੀ ਕਿੱਥੇ ਕਿਹਦਾ ਘਰ ਆ, ਕਿਹਦਾ ਇਹ ਇਲਾਕਾ ਆ, ਕਿਉਂਕਿ ਜਿਹੜੇ ਜਿਨ੍ਹਾਂ ਨੂੰ ਆਦਤਾਂ ਪਈਆਂ ਇਹ ਵੀ ਚੋਰੀਆਂ ਕਰਨੀਆਂ, ਕੰਮ ਕੋਈ ਕਰਦੇ ਨਹੀਂ ਹੈਗੇ। ਔਰ ਜਿਹੜਾ ਆਪਣਾ ਐਸ਼ੋ ਆਰਾਮ ਵਾਸਤੇ ਉਹ ਜਿਹੜਾ ਇਹੀ ਇਹ ਜਿਹੜੀਆਂ ਚੋਰੀਆਂ ਰਮਾਨਪੁਰਾ ਮੁਹੱਲੇ ਵਿੱਚ ਹੋਈਆਂ, ਔਰ ਤਿੰਨ ਚੋਰੀਆਂ ਜਿਹੜੀਆਂ ਰਾਤੀ ਰਮਾਨਪੁਰੇ ਵਿੱਚ ਹੋਈਆਂ, ਔਰ ਜਿਹੜੀਆਂ ਦੋ ਘਰਾਂ ਵਿੱਚ ਇੱਥੇ ਸਰਾਂ ਮੁਹੱਲਾ ਜਿੱਥੇ ਆਪਾਂ ਖੜ੍ਹੇ ਹਾਂ ਇਸ ਵੇਲੇ ਇੱਥੇ ਹੋਈਆਂ। ਔਰ ਇਹ ਲੱਗਦਾ ਹੈ ਗਰੋਹ ਵੀ ਇੱਕੋ ਹੀ ਸਾਰਾ, ਕਿਉਂਕਿ ਸੀਸੀਟੀਵੀ ਦੀਆਂ ਫੁਟੇਜ ਦੇ ਵਿੱਚ ਇਸ ਤਰ੍ਹਾਂ ਦੇਖਿਆ ਵੀ ਉਹ ਇੱਕੋ ਹੀ ਗਰੋਹ ਇੱਕ ਪਾਸੇ ਚੱਲਿਆ ਔਰ ਕੰਟੀਨਿਊ ਸਾਰਿਆਂ ਦੇ ਜਿਹੜਾ ਉਹ ਚੋਰੀ ਕਰਕੇ ਗਿਆ। ਔਰ ਸਾਰੇ ਖਾਸ ਕਰਕੇ ਅ, ਇਹ ਦੁੱਖ ਦੀ ਗੱਲ ਹੈ ਵੀ ਇਹ ਵੀ ਲੇਬਰ ਵਾਲੇ ਵਿਚਾਰੇ ਆ ਨਾ ਜਿਹੜੇ, ਉਹ ਉਹ ਵੀ ਚੋਰੀਆਂ ਕਰਨ ਵਾਲੇ ਵੀ ਅ, ਮਤਲਬ ਲੇਬਰ ਕਲਾਸ ਚੋਂ ਹੀ ਆ, ਕੰਮਕਾਰ ਕਰਦੇ ਕੋਈ ਨਹੀਂ ਤੇ ਫਿਰ ਉਹ ਇੱਦਾਂ ਆਪਣਾ ਰੋਜੀ ਰੋਟੀ ਚਲਾਈ ਜਾਂਦੇ ਆ। ਲੇਕਿਨ ਇਹਨਾਂ ਨੇ ਜਿਹੜਾ ਨੇ ਵਿਚਾਰਿਆਂ ਨੇ ਮ- ਮਿਹਨਤ ਕਰਦੇ ਦਿਨ ਰਾਤ ਰੋਜੀ ਰੋਟੀ ਲਈ, ਉਹਨਾਂ ਨੇ ਮਿਹਨਤ ਕਰਕੇ ਜੇ ਮਾੜੀ ਮੋਟੀ ਕੋਈ ਚੀਜ਼ ਬਣਾਈ ਤੇ ਉਹਨਾਂ ਦੀ ਜਿਹੜੀ ਚੋਰੀ ਹੋਈ ਬੜੀ ਦੁੱਖ ਦਾ ਗੱਲ ਆ। ਔਰ ਇਹੋ ਜਿਹੇ ਅਨਸਰਾਂ ਨੂੰ ਪਕੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਇਹਦੀ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗੜਵਾਲ ਜੀ?
ਬਿਲਕੁਲ, ਇਹਨਾਂ ਨੇ ਵੀ ਕੀਤੀ ਆ, ਇਹਨਾਂ ਨੇ ਪਰਸਨਲੀ ਵੀ ਸਾਰਿਆਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ। ਮੈਂ ਖੁਦ ਵੀ ਐਸਐਚਓ ਸਾਹਿਬ ਔਰ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਆ ਔਰ ਰਮਾਨਪੁਰੇ ਵਿੱਚ ਮੌਕੇ ਤੇ ਪੁਲਿਸ ਪਹੁੰਚੀ ਆ, ਮੌਕਾ ਦੇਖ ਕੇ ਗਏ ਆ।
ਇਕੱਲੇ ਇਕੱਲੇ ਘਰ ਨੇ ਕੀਤੀ।
ਇੱਥੇ ਵੀ ਅ, ਆਉਂਦੇ ਉਹ ਪਿੱਛੇ ਦੇਖ ਰਹੇ ਸੀਸੀਟੀਵੀ ਔਰ ਸਵੇਰ ਤੋਂ ਜਿਹੜੇ ਉਹ ਲੱਗੇ ਹੋਏ ਆ ਪੁਲਿਸ ਵਾਲੇ ਵੀ, ਉਹਨਾਂ ਨੇ ਜੋ ਕਲੂ ਮਿਲਿਆ ਉਹਦੇ ਮੁਤਾਬਕ ਉਹਨਾਂ ਦਾ ਬੈਕਅਪ ਕਰ ਰਹੇ। ਲੇਕਿਨ ਉਹ ਕਹਿੰਦੇ ਥੋੜੀ ਥੋੜੀ ਗੇੜਾ ਦੇ ਗਏ ਹੁਣ ਉਹਨਾਂ ਨੂੰ, ਉਹ ਪਹਿਲਾਂ ਉਹਨਾਂ ਦਾ ਬੈਕਅਪ ਚੱਲ ਰਿਹਾ ਸੀ ਕਿਉਂਕਿ ਉਹਨਾਂ ਕੋਲ ਫੋਨ ਨੰਬਰ ਆ, ਇਹਨਾਂ ਦੇ ਫੋਨ ਵੀ ਲੈ ਗਏ ਆ, ਉਹਨੂੰ ਕੋਈ ਨਾ ਕੋਈ ਕਲੂ ਜੇ ਮਿਲਦਾ ਤੇ ਉਹਨਾਂ ਨੂੰ ਜ਼ਰੂਰ ਪਕੜਨਗੇ।
ਆਪਣਾ ਕਿਹੜਾ ਮਹੱਲਾ ਜੀ?
ਕੁਲਵਿੰਦਰ ਕੌਰ। ਸਰਾ ਮੱਲਾ।
ਕੀ ਗੱਲਬਾਤ ਹੋਈ?
ਬਿਮਾਰ ਸੀ ਮੈਂ, ਬਾਹਰ ਪੈ ਗਈ ਇਹਨਾਂ ਨੇ ਮੰਜਾ ਜਠਾਣੀ ਦਾ ਲੈ ਕੇ, ਤੇ ਮੈਂ ਕਿਹਾ ਬੂਹਾ ਢੋਇਆ ਰਹਿਣ ਦਿਓ, ਬੰਦ ਨਾ ਕਰਿਓ, ਮੈਨੂੰ ਕੁਛ ਲੈਣਾ ਪਊਗਾ। ਤੇ ਇਹ ਭੁਲੇਖੇ 'ਚ ਰਹਿ ਗਏ ਵੀ ਖਰੇ ਮੰਮੀ ਬਿਮਾਰ ਫਿਰਦੀ ਆ ਵਿਹੜੇ 'ਚ, ਉੱਠੇ ਨਾ। ਤੇ ਇਸ ਕਰਕੇ ਮੈਂ ਸਵੇਰੇ ਕੰਮ ਤੇ ਨਾਲ ਹੀ ਘਰ ਉਹਨਾਂ ਦੇ ਗਈ, ਮਗਰ ਇਹ ਮੁੰਡਾ ਕਹਿੰਦਾ ਮੰਮੀ ਫੋਨ ਲੈ ਆਈ ਆ। ਮੈਂ ਕਿਹਾ ਨਹੀਂ, ਮੈਂ ਤਾਂ ਕੁਛ ਨਹੀਂ ਲਿਆਈ। ਕਹਿੰਦੇ ਆਪਣੇ ਫੋਨ ਤਾਈ ਦਾ ਵੀ ਹੈ ਨਹੀਂ ਤਾਂ ਆਪਣੇ ਵੀ ਹੈ ਨਹੀਂ, ਚੋਰੀ ਹੋ ਗਈ ਆ। ਇਹਨਾਂ ਨੂੰ ਪੈਸਿਆਂ ਦਾ ਪਤਾ ਨਹੀਂ ਸੀ, ਰਾਤੀ ਮੈਂ ਪੈਸੇ ਰੱਖੇ ਆ।
ਕਿੰਨੇ ਮੋਬਾਈਲ ਲੈ ਗਏ?
ਸਾਡੇ ਤਿੰਨ ਸਿੰਪਲ ਵਾ ਤੇ ਦੋ ਖਰਾਬ ਹੋਏ ਸੀ, ਉਹ ਵੀ ਪਰਸ ਚੋਂ ਕੱਢ ਲਏ ਆ।
ਤੇ ਪੈਸੇ ਵਗੈਰਾ ਵੀ ਸੀਗੇ?
ਛੇ ਹਜ਼ਾਰ ਸੀਗਾ।
ਛੇ ਹਜ਼ਾਰ
ਛੇ ਸੀ, ਮੈਂ ਉਧਰ ਫਰਸ਼ ਆ ਰਹਿੰਦੀ ਸੀ ਹਜੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਕੰਪਲੇਂਟ ਲਿਖਾ ਕੇ ਆਏ ਆ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਕੀ ਕਰਨਾ ਭਰਾਵਾ, ਕੋ ਸਾਡੇ ਫੋਨ ਮਾ ਦੇ ਦੇਣ ਆ ਗਰੀਬਾਂ ਨੇ। ਮੇਰਾ ਮੋਦੀ ਨੇ ਉਹ ਲੋਨ ਪਾਸ ਕੀਤਾ ਸੀਗਾ, ਸਾਕੋ ਕਿੱਥੇ ਬਣਨਾ ਸੀ ਘਰ ਗਰੀਬ।
ਹਾਂਜੀ, ਕੀ ਨਾਮ ਜੀ?
ਹਾਂਜੀ, ਮੇਰਾ ਨਾਂ ਦਰਸ਼ੋ ਆ।
ਕੀ ਗੱਲਬਾਤ ਹੋਈ ਆ?
ਹਾਂਜੀ, ਸਾਡਾ ਫੋਨ ਚੋਰੀ ਹੋਇਆ।
ਕਿੰਨੇ?
ਹਾਂਜੀ, ਇੱਕੋ ਹੀ।
ਕਿੰਨੀ ਕੀਮਤ ਸੀ?
ਹਾਂਜੀ, ਪਤਾ ਨਹੀਂ ਹੁਣ ਮੈਨੂੰ, ਬੇਟੇ ਨੇ ਲਿਆਂਦਾ ਸੀ ਖਰੀਦ ਕੇ।
ਅੱਛਾ।
ਹਾਂਜੀ।
ਤੇ ਚੋਰੀ ਕਿੱਦਾਂ ਹੋਇਆ?
ਚੋਰੀ ਅੰਦਰ ਪਿਆ ਸੀ ਫੋਨ, ਅਸੀਂ ਬਾਹਰ ਸੁੱਤੇ ਪਏ ਸੀ ਵਿਹੜੇ
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਇੱਧਰਲੀ side ਤੇ?
'ਚ। ਨਹੀਂ, ਕੁਛ ਨਹੀਂ, ਨਹੀਂ, ਇੱਧਰ ਹੈ ਨਹੀਂ ਕੁਛ ਵੀ।
ਤੁਹਾਨੂੰ ਪਤਾ ਲੱਗਾ ਸਵੇਰੇ ਲੱਗਾ ਕਿ ਰਾਤੀ?
ਹਾਂਜੀ, ਸਵੇਰੇ ਪੰਜ ਵਜੇ ਪਤਾ ਲੱਗਾ।
ਪਤਾ ਲੱਗਾ।
ਕੋਈ ਪੈਸੇ ਦਾ ਨੁਕਸਾਨ ਵੀ ਹੋਇਆ?
ਹਾਂਜੀ, ਨਹੀਂ।
ਹੈਂ?
ਨਹੀਂ ਨਹੀਂ।